ਹੋਗੇ ਵੀ ਗਰਮੀ ਬਹੁਤ ਹੈ। ਹੁਣ ਕਿਵੇਂ ਚੱਲ ਰਿਹਾ ਕੰਮ? ਹੁਣ ਕਿਹੜਾ ਠੰਡ ਪੈਣ ਲੱਗੀ? ਕੀ ਕਹਿਣਾ ਚਾਹੁੰਦੇ ਦੱਸ। ਮਿੱਤਰੋ, ਆਪਾਂ ਨੇ ਬਾਸਪਤੀ ਵਾਲਾ ਤਾਂ ਮਾਰਤਾ ਕਾਟਾ, ਸਾਰੀ ਪੀਲੀ ਉਸੀ ਚੱਕਤੀ। ਕਿਉਂ ਜਗਸੀਰਾ?
ਹਾਂ ਬਾਈ।
ਬਾਕੀ ਜਗਸੀਰ ਨੂੰ ਆਪਾਂ ਨਾ ਗਰਮੀ ਤੋਂ ਬਚਣ ਵਾਲਾ ਨੁਕਤਾ ਜਿਹੜਾ ਉਹ ਦੱਸਦੇ ਨਹੀਂ ਹੈਗੇ, ਕਿਉਂ ਜੇ ਗਰਮੀ ਤੋਂ ਬਚਣ ਵਾਲਾ ਨੁਕਤਾ ਜਗਸੀਰ ਨੂੰ ਪਤਾ ਲੱਗ ਗਿਆ ਤਾਂ ਫਿਰ ਕੰਮ ਕੌਣ ਕਰੂਗਾ, ਕਿ ਨਹੀਂ ਜਗਸੀਰ? ਪਹੁੰਚੇ ਦੀ ਖੇਤ ਤੇ ਵੱਡਾ ਭਾਈ ਨਹਿਰ ਦਾ ਲੱਗ ਰਿਹਾ ਪਾਣੀ ਲਾਉਣ, ਕਿੰਨਾ ਖੁਸ਼ ਹੈ। ਤੁਸੀਂ ਨਹਿਰ ਦਾ ਪਾਣੀ ਆਉਂਦਾ ਦੇਖੋ ਪਾਈਪ ਲਾਈਨਾਂ ਦੇ ਵਿੱਚ ਦੀ, ਵਧੀਆ ਸਹੂਲਤਾਂ ਨੇਗੀਆਂ। ਵੱਧ ਤੋਂ ਵੱਧ ਨਹਿਰ ਵਾਲਾ ਪਾਣੀ ਯੂਜ਼ ਕਰਿਆ ਕਰੋ, ਵਿਅਰਥ ਨਾ ਕਰਿਆ ਕਰੋ। ਜਗਸੀਰ, ਵਿਅਰਥ ਨਹੀਂ ਕਰਨਾ ਪਾਣੀ, ਠੀਕ ਹੈ?
ਠੀਕ ਹੈ ਬਾਈ।
ਤੇ ਪਾਣੀ ਥੱਲੇ ਥੁੱਲੇ ਕਿਵੇਂ, ਓਕੇ ਆਪਣੇ?
ਜਮਾ ਓਕੇ ਜਮਾ।
ਤੇ ਜੀਰੀ ਆਪਾਂ ਨੇ ਲਾਤੀ ਸਾਰੀ, ਤੈਨੂੰ ਪਤਾ ਹੈ।
ਜੀਰੀ ਲਾਤੀ ਆਪਾਂ ਨੇ ਸਾਰੀ, ਵਿਹਲੇ।
ਭਰਾਵੋ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਜੀਰੀ ਲਾਤੀ ਸਾਰੀ, ਪਾਣੀ ਵੀ ਆਪਣੇ ਫੁੱਲ ਹੈ ਤੇ ਗਰਮੀ ਵੀ ਜਗਸੀਰ ਫੁੱਲ ਹੈ, ਹਨਾ?
ਹਾਂ, ਗਰਮੀ ਤੇ।
ਜਗਸੀਰ, ਜਿਹੜੇ ਭੈਣ ਭਰਾ ਕਹਿੰਦੇ ਸੀ ਵੀ ਤੁਸੀਂ ਬਾਹਲੇ ਗੇਤੇ ਚੱਲ ਰਹੇ ਹੋਗੇ ਵੀ ਗਰਮੀ ਬਹੁਤ ਹੈ, ਹੁਣ ਕਿਵੇਂ ਚੱਲ ਰਿਹਾ ਕੰਮ? ਹੁਣ ਕਿਹੜਾ ਠੰਡ ਪੈਣ ਲੱਗੀ? ਕੀ ਕਹਿਣਾ ਚਾਹੁੰਦੇ ਦੱਸ।
ਮੈਂ ਤਾਂ ਇਹ ਕਹਿਣਾ ਵੀ ਹੁਣ ਕਿਹੜਾ ਠੰਡ ਪੈਣ ਲੱਗੀ, ਬਾਹਲੇ ਬੰਦੇ ਕਹਿਣਗੇ ਗਰਮੀ ਬਹੁਤ ਪੈਂਦੀ ਹੈ, ਗਰਮੀ ਬਹੁਤ ਪੈਂਦੀ ਹੈ।
ਹਾਂ, ਤੇ ਇਹ ਭਰਾਵੋ ਆਪਾਂ ਨੂੰ ਸ਼ੌਂਕ ਨਹੀਂ ਹੈਗਾ ਬਾਹਲੀ ਗੇਤੀ ਲਾਉਣ ਦਾ, ਕੋਈ ਐਡੀ ਗੱਲ ਨਹੀਂ, ਪਰ ਪਤਾ ਕੀ ਚੱਕਰ ਹੈ, ਮੁੜ ਕੇ ਲੇਬਰ ਵਾਲਾ ਬਹੁਤ ਔਖਾ ਹੋ ਜਾਂਦਾ ਹੈ। ਜਿਹੜੇ ਭੈਣ ਭਾਈ ਦੇ ਲੱਗ ਜਾਂਦੀ ਹੈ, ਮੁੜ ਕੇ ਅਗਲਾ ਕਹਿੰਦਾ ਵੀ ਮੈਂ ਤਾਂ ਲਾ ਕੇ ਹੀ ਦਊਂਗਾ। ਬਾਕੀ ਤੁਸੀਂ ਮੱਕਾ ਦੇਖੋ ਆਪਣੇ ਤਿੰਨ ਪ੍ਰਕਾਰ ਦਾ, ਤਿੰਨ ਵੈਰਾਈਟੀਆਂ ਇਹ ਮੱਕੇ ਦੀਆਂ ਆਪਾਂ ਬੀਜੀਆਂ ਹੋਈਆਂ ਨੇਗੀਆਂ, ਤਿੰਨ ਕੰਪਨੀਆਂ ਦਾ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ। ਪਰਲੇ ਪਾਸੇ ਆ 2000 ਵਾਲੀ ਥੈਲੀ, ਫੇਰ 1500 ਵਾਲੀ, ਫੇਰ 1000 ਵਾਲੀ। ਐਤਕੀ ਆਪਾਂ ਨੇ ਰਿਜ਼ਲਟ ਕੱਢ ਕੇ ਦੱਸ ਦੇਣਾ ਭੈਣ ਭਰਾਵਾਂ ਨੂੰ ਵੀ ਮੱਕੇ ਦਾ ਕਿਵੇਂ ਰਹਿੰਦਾ, ਵੀ ਬਾਹਲਾ ਮਹਿੰਗਾ ਵੀ ਪਾਏ ਦਾ ਫਾਇਦਾ ਹੈਗਾ ਕਿ ਨਾ। ਬਾਕੀ ਤੁਹਾਨੂੰ ਦਿਖਾਉਣੇ, ਉੱਧਰ ਕਰਦੇ ਆ ਗੱਲਾਂ ਬਾਤਾਂ, ਜਗਸੀਰ ਲਿਖ ਕੇ ਕਿਸੇ ਨੇ। ਠੀਕ ਹੈ, ਚਲੋ ਭਾਈ ਜਗਸੀਰ, ਸਬਜ਼ੀ ਸੁਬਜੀ ਵੀ ਲਾ ਯਾਰ, ਜਗ੍ਹਾ ਆਪਣੀ ਵਿਹਲੀ ਪਈ ਹੈ। ਚੌਲੇ ਚੂਲੇ ਉਤਰਨ ਲੱਗ ਗਏ ਕਿ ਨਾ? ਉਤਰੇ ਨੇ। ਛਾਂ ਛੂੰ ਵਾਲਾ ਦਾ ਪੂਰਾ ਨਜ਼ਾਰਾ ਉਰੇ, ਹਨਾ। ਲੈ ਮਿੱਤਰੋ, ਜਾਮਣਾਂ ਵੀ ਆਪਣੇ ਲੱਗਣ ਲੱਗ ਜਾਣਗੀਆਂ ਜੇ ਛਕਣੀਆਂ ਹੋਈਆਂ ਕਿਸੇ ਭੈਣ ਭਰਾ ਨੇ। ਅਮਰੂਦ ਮਰਾਦ ਪੂਰਾ ਐਨ ਓਕੇ ਆ ਕੰਮ, ਓਕੇ ਦੀ ਰਿਪੋਰਟ। ਚਲ ਬਈ, ਆ ਚੱਲੀਏ ਥੱਲੇ। ਮਿੱਤਰੋ, ਆਪਾਂ ਨੇ ਬਾਸਪਤੀ ਵਾਲਾ ਤਾਂ ਮਾਰਤਾ ਕਾਟਾ, ਸਾਰੀ ਪੀਲੀ ਉਸੀ ਚੱਕਤੀ। ਕਿਉਂ ਜਗਸੀਰਾ?
ਹਾਂ ਬਾਈ।
ਕੀ ਚੱਕਰ ਰਹਿ ਗਿਆ, ਕਾਹਤੋਂ ਨਹੀਂ ਬੀਜੀ ਫਿਰ ਤੁਸੀਂ ਨੇ? ਸਾਰੀ ਪੌਦ ਹੈ।
ਸਾਰੀ ਉੱਚੀ ਲਾਤੀ।
ਹੋਰ 4-5 ਹਜ਼ਾਰ ਦਾ ਵੀ ਬਸ। ਚਲੋ ਅਸੀਂ ਭੈਣ ਭਾਈ ਨੂੰ ਦੇਣਾ ਪੈ ਗਿਆ ਕਿਸੇ ਨੂੰ ਵੀ ਬਾਅਦ ਦੇ ਤਾਂ ਚਲੋ ਆਪਾਂ ਪੈਸੇ ਲੈ ਲਾਂਗੇ, ਕੋਈ ਗੱਲ ਨਹੀਂ।
ਚੱਲ ਹੋਰ ਭੈਣ ਭਾਈ ਦਾ ਲੰਗਰ ਸਰਜੂ।
ਹਾਂ, ਹਾਏ ਹਾਏ, ਪੱਟਾਂ ਤੇ ਤੁਰਨਾ ਵੀ ਔਖਾ ਹੈ ਭਰਾਵੋ।
ਬਹੁਤ ਔਖਾ।
ਜਗਸੀਰ ਇਕੱਲਾ ਹੈ, ਤੁਸੀਂ ਹਿਸਾਬ ਲਾ ਲਓ, 40 ਕਿੱਲਿਆਂ ਦੇ ਗੇੜੇ ਮਾਰਦਾ ਫਿਰਦਾ ਰਹਿੰਦਾ। ਕੰਮ ਤਾਂ ਭਾਵੇਂ ਘੱਟ ਹੀ ਕਰਦਾ।
ਕੰਮ ਦਾ ਕੋਈ ਚੱਕਰ ਨਹੀਂ, ਗੇੜੇ ਦੇਈ ਚੱਲੇ ਕਹਿੰਦੇ ਜੈਸੀਰਾ।
ਹਾਂ, ਸਹੀ ਗੱਲ ਹੈ ਬਾਈ।
ਬੰਦਾ ਗੇੜੇ ਦੇਣ ਵਾਲਾ ਚਾਹੀਦਾ। ਤੇ ਬਾਕੀ ਯੂਰੀਆ ਪਾਤਾ ਇੱਕ ਗੱਟਾ?
ਇੱਕ ਹੀ ਗੱਟਾ ਪਾਤਾ ਸਾਰੀ ਚ।
ਹਾਂ, ਚਲੋ ਵਧੀਆ। ਪਹਿਲਾਂ ਮੈਨੂੰ ਤਾਂ ਐਂ ਦੀ ਮੈਂ ਮੱਚ ਨਾ ਜਾਵੇ, ਵਧੀਆ ਸਹੀ ਹੈ, ਕੋਈ ਚੱਕਰ ਹੀ ਨਹੀਂ।
ਨਾ, ਮੱਚਣ ਵਾਲੀ ਗੱਲ ਨਹੀਂ, ਪਾਣੀ ਰੋਜ਼ ਪੈਂਦਾ ਨਾ।
ਬਾਕੀ ਆਪਾਂ ਹੁਣ ਪਾਵਾਂਗੇ ਜਿੰਕ, ਬਾਕੀ ਫੇਰ ਦੇਖਦੇ ਹਾਂ ਜਿਵੇਂ ਬਣੂਗਾ ਚੱਲ ਹਨਾ। ਬਾਕੀ ਜਗਸੀਰ ਨੂੰ ਆਪਾਂ ਨਾ ਗਰਮੀ ਤੋਂ ਬਚਣ ਵਾਲਾ ਨੁਕਤਾ ਜਿਹੜਾ ਉਹ ਦੱਸਦੇ ਨਹੀਂ ਹੈਗੇ, ਕਿਉਂ ਜੇ ਗਰਮੀ ਤੋਂ ਬਚਣ ਵਾਲਾ ਨੁਕਤਾ ਜਗਸੀਰ ਨੂੰ ਪਤਾ ਲੱਗ ਗਿਆ ਤਾਂ ਫਿਰ ਕੰਮ ਕੌਣ ਕਰੂਗਾ, ਕਿ ਨਹੀਂ ਜਗਸੀਰ? ਹੈ ਚੱਕਰ ਹੈ ਕਿ ਨਾ ਜਗਸੀਰ?
ਸਹੀ ਗੱਲ ਹੈ ਬਾਈ। ਹਾਂ।
ਗਰਮੀ ਲੱਗਦੀ ਹੈ ਊਂ ਖੇਤਾਂ 'ਚ ਕਿ ਨਾ?
ਨਾ, ਖੇਤਾਂ 'ਚ ਗਰਮੀ ਘੱਟ ਲੱਗਦੀ ਹੈ, ਹਵਾ ਲੱਗਦੀ ਰਹਿੰਦੀ ਹੈ ਨਾ।
ਅੱਛਾ, ਐਤਕੀ ਤਾਂ ਮੱਛਰ ਮੁੱਛਰ ਵੀ ਨਹੀਂ ਹੈਗਾ ਰਾਤ ਨੂੰ।
ਮੱਛਰ ਮੁੱਛਰ ਵੀ ਹੈ ਨਹੀਂ।
ਬਾਕੀ ਰਾਤ ਦੀ ਤਾਂ ਮੈਂ ਕਹਿੰਦਾ ਬਾਰੀ ਨਹੀਂ ਲਾਈ ਕੋਈ।
ਬਾਰੀ ਰਾਤ ਦੀ ਆਈ ਨਹੀਂ।
ਹਾਂ ਅੱਛਾ, ਚਲੋ ਬਾਕੀ ਦੱਸ ਦੀ ਜੇ ਚੰਗਾ ਗਰਮੀ ਗੁਰਮੀ ਲੱਗਦੀ ਹੋਈ ਤੇ ਆਪਾਂ ਨੁਕਤਾ ਦੇ ਦਾਂਗੇ ਤੈਨੂੰ ਫਰੀ ਦੇ ਵਿੱਚ।
ਪੱਖਾ ਪੁੱਖਾ ਲਿਆਵਾਂਗੇ ਬਾਈ।
ਤੇ ਇੱਕ ਐਂ ਕਰਿਆ ਕਰ, ਤੈਨੂੰ ਦੱਸਦਾ ਸਕੀਮ, ਜਦੋਂ 10 ਵੱਜ ਜਾਇਆ ਕਰਨ, 10 ਵਜੇ ਤੱਕ ਕੰਮ ਨਿਬੇੜ ਕੇ ਆਹ ਮੰਜੇ ਤੇ ਪੈ ਜਾਇਆ ਕਰ ਟੌਰ ਨਾਲ, ਬਸ ਕੰਮ ਕੁਛ ਨਹੀਂ ਕਰਨਾ ਤਾਂ ਪਾਣੀ ਪਾਣੀ ਬਦਲੀ ਚੱਲਿਆ ਕਰ।
ਹਾਂ। ਠੀਕ ਹੈ ਜੀ।
ਤੇ ਜੇ ਬਸ ਦਿਲ ਪਿਆ ਤਾਂ ਪੰਜ ਚਾਰ ਗੁੱਟੀਆਂ ਪੱਟ ਕੇ ਜੇ ਕਿਤੇ ਕੋਈ ਲੱਗੀ ਤੈਨੂੰ ਛਿੱਦ, ਵੈਸੇ ਤਾਂ ਆਪਣੇ ਸੋਹਣੀ ਹੈ ਸਿਸਟਮ ਸਾਰਾ,
ਕਿਸੇ ਹੂੰ।
ਕਿਉਂ ਆਪਾਂ ਨੇ ਲੇਬਰ ਆ ਬਹੁਤ ਵਧੀਆ ਆਪਣੇ ਪਿੰਡ ਵਾਲੇ ਪੰਜਾਬੀ ਭੈਣ ਭਰਾਵਾਂ ਤੋਂ ਲਵਾਈ ਆਪਾਂ, ਕੁਛ ਬਾਹਰ ਦੀ ਲੇਬਰ ਤੋਂ ਲਵਾਈ ਹੈ। ਲੇਬਰ ਆਪਾਂ ਕਮੀ ਨਹੀਂ ਛੱਡੀ, ਭੈਣ ਭਰਾਵਾਂ ਨੂੰ ਆਖਿਆ ਦੀ ਵੀ ਕੋਈ 50 ਰੁਪਏ ਵੱਧ ਹੀ ਦੇ ਦਾਂਗੇ, ਇਹ ਕਮੀ ਨਾ ਰਵੇ, ਕਹਿੰਦੇ ਜੈਸੇ।
ਨਾ, ਸਹੀ ਗੱਲ।
ਠੀਕ ਆ, ਓਕੇ, ਚੰਗਾ ਬਾਏ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਫਿਰ ਗਾਹਾਂ ਹੋਰ ਵੀਡੀਓ ਪਾਵਾਂਗੇ ਕੋਈ। ਬਾਕੀ ਮੈਨੂੰ ਪਤਾ ਆਪਣੇ ਪਿੰਡ ਵਾਲੇ ਤਾਂ ਆਪਣੀ ਵੀਡੀਓ ਸ਼ੇਅਰ ਹੀ ਨਹੀਂ ਕਰਦੇ ਹੈਗੇ। ਚਲੋ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਨਹੀਂ ਵੀ ਕਰਦੇ, ਕਮੈਂਟ ਵੀ ਨਹੀਂ ਕਰਦੇ ਹੈਗੇ, ਕਹਿੰਦੀ ਜੈਸੀਰ ਹੈ ਗੱਲ ਹੈ ਨਾ ਜਮਾ।
ਸਹੀ ਗੱਲ ਹੈ ਬਾਈ। ਨਾ, ਸਹੀ ਗੱਲ ਹੈ।
ਬਾਕੀ ਤੁਸੀਂ ਛਾਂ ਦੇਖੋ, ਪੂਰਾ ਆਨੰਦ ਹੈ ਖੇਤਾਂ 'ਚ ਯਾਰ, ਨਜ਼ਾਰਾ ਹੈ ਤਾਂ। ਚਲੋ ਧੰਨਵਾਦ।